Delight Punjab Academy ਦੇ ਉੱਤੇ ਤੁਹਾਡਾ ਇੱਕ ਵਾਰੀ ਫੇਰ ਬਹੁਤ-ਬਹੁਤ ਸਵਾਗਤ ਹੈ। ਭਾਰਤ ਅਤੇ ਯੂਰਪ ਦੇ ਵਿੱਚ 2007 ਤੋਂ ਫ੍ਰੀ ਟ੍ਰੇਡ ਐਗਰੀਮੈਂਟ ਨੂੰ ਲੈ ਕੇ ਡਿਸਕਸ਼ਨ ਚੱਲ ਰਹੀਆਂ ਸੀ। ਉਹ ਸਮਝੌਤਾ ਹੁਣ ਸੰਪੰਨ ਹੋ ਚੁੱਕਿਆ ਹੈ। ਦੋਨਾਂ ਪੱਖਾਂ ਦੇ ਵਿੱਚ ਇੱਕ ਬਹੁਤ ਵੱਡੀ ਟ੍ਰੇਡ ਡੀਲ ਦੇ ਉੱਤੇ ਸਾਈਨ ਕਰ ਲਏ ਗਏ ਨੇ। ਹਾਲਾਂਕਿ ਇਹ ਭਾਰਤ ਦੇ ਪੱਖ ਤੋਂ, ਯੂਰਪ ਦੇ ਪੱਖ ਤੋਂ ਇੱਕ ਬਹੁਤ ਵੱਡਾ, ਬਹੁਤ ਵਧੀਆ ਵੀ ਸਮਝੌਤਾ ਹੈ, ਪਰ ਇਸ ਦੇ ਨਾਲ ਅਮਰੀਕਾ ਦੋਨਾਂ ਪੱਖਾਂ ਦੇ ਉੱਤੇ ਬਹੁਤ ਜ਼ਿਆਦਾ ਭੜਕ ਗਿਆ ਹੈ। ਪੂਰੇ ਮੈਟਰ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ, ਇਹ ਟ੍ਰੇਡ ਡੀਲ ਕੀ ਆ, ਇਹਦਾ ਕਿਸ ਤਰੀਕੇ ਦਾ ਇੰਪੈਕਟ ਜਿਹੜਾ ਹੈਗਾ ਫਿਊਚਰ ਵਿੱਚ ਦੇਖਣ ਨੂੰ ਮਿਲ ਸਕਦਾ ਤੇ ਅਮਰੀਕਾ ਨੂੰ ਇਸ ਸਮਝੌਤੇ ਨਾਲ ਕਿਸ ਤਰ੍ਹਾਂ ਦੀ ਸਮੱਸਿਆ ਹੈ, ਉਸ ਨੂੰ ਵੀ ਸਮਝਣ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ 2007 ਦੇ ਵਿੱਚ ਫ੍ਰੀ ਟ੍ਰੇਡ ਐਗਰੀਮੈਂਟ ਨੂੰ ਲੈ ਕੇ ਡਿਸਕਸ਼ਨਸ ਸ਼ੁਰੂ ਹੋਈਆਂ ਸੀ ਭਾਰਤ ਅਤੇ ਯੂਰੋਪੀਅਨ ਯੂਨੀਅਨ ਦੇ ਵਿੱਚ। ਫ੍ਰੀ ਟ੍ਰੇਡ ਜੇਕਰ ਕਿਸੇ ਨੂੰ ਨਾ ਪਤਾ ਹੋਵੇ ਤਾਂ ਦੋਨੋਂ ਪੱਖ ਜਿਹੜੇ ਹੁੰਦੇ ਨੇ ਇਹਦੇ ਵਿੱਚ, ਇਸ ਸਮਝੌਤੇ 'ਚ ਇਨਵੋਲਵ ਹੁੰਦੇ ਨੇ, ਉਹ ਕੋਸ਼ਿਸ਼ ਕਰਦੇ ਨੇ ਵੀ ਆਪਸ ਦੇ ਵਿੱਚ ਜਿਹੜਾ ਵਪਾਰ ਹੋਵੇ ਉਹਦੇ ਉੱਤੇ ਘੱਟ ਤੋਂ ਘੱਟ ਟੈਰਿਫ ਲਾਇਆ ਜਾਵੇ। ਇੰਪੋਰਟ ਡਿਊਟੀਆਂ ਵਗੈਰਾ ਬਹੁਤ ਘੱਟ ਕਰ ਦਿੱਤੀਆਂ ਜਾਂਦੀਆਂ ਨੇ ਤਾਂ ਕਿ ਇੱਕ ਦੂਜੇ ਨਾਲ ਵਪਾਰ ਕਰਨਾ ਸੌਖਾ ਹੋ ਜੇ, ਇੱਕ ਦੂਜੇ ਦੇ ਮਾਰਕੀਟ ਦੇ ਵਿੱਚ ਚੀਜ਼ਾਂ ਦਾ ਆਉਣਾ ਹੈ ਨਾ ਆਸਾਨ ਹੋ ਜੇ। ਇਹਨੂੰ ਕਹਿੰਦੇ ਨੇ ਫ੍ਰੀ ਟ੍ਰੇਡ ਐਗਰੀਮੈਂਟ। 2007 ਤੋਂ ਡਿਸਕਸ਼ਨਸ ਚੱਲ ਰਹੀਆਂ ਸੀ, ਬਟ ਇਹ ਕੰਪਲੀਟ ਨਹੀਂ ਹੋ ਪਾਇਆ। ਉਹਦਾ ਰੀਜ਼ਨ ਇਹ ਸੀ ਕਿ ਦੋਨਾਂ ਪੱਖਾਂ ਦੇ ਆਪਸ ਦੇ ਵਿੱਚ ਕਈ ਚੀਜ਼ਾਂ ਨੂੰ ਲੈ ਕੇ ਇਸ਼ੂ ਸੀ। ਇੰਡੀਆ ਨੂੰ ਇਦਾਂ ਲੱਗਦਾ ਸੀਗਾ ਵੀ ਯੂਰਪੀਅਨ ਯੂਨੀਅਨ ਕਈ ਚੀਜ਼ਾਂ ਨੂੰ ਲੈ ਕੇ ਟੈਰਿਫ ਘਟਾਵੇ। ਐਦਾਂ ਦੀਆਂ ਹੀ ਕੁਝ ਜਿਹੜੇ ਇਸ਼ੂ ਸੀਗੇ ਉਹ ਯੂਰਪੀਅਨ ਯੂਨੀਅਨ ਨੂੰ ਵੀ ਇੰਡੀਆ ਨੂੰ ਲੈ ਕੇ ਸੀਗੇ ਵੀ ਇੰਡੀਆ ਆਪਣੀ ਮਾਰਕੀਟ ਨੂੰ ਹੋਰ ਜ਼ਿਆਦਾ ਓਪਨ ਕਰੇ। ਡਿਸਕਸ਼ਨ ਚੱਲਦੀਆਂ ਸੀ ਬਟ ਕੰਪਲੀਟ ਨਹੀਂ ਹੋਇਆ ਸੀ। ਹੁਣ 19 ਸਾਲਾਂ ਤੋਂ ਬਾਅਦ ਇਹ ਟ੍ਰੇਡ ਡੀਲ ਕੰਪਲੀਟ ਹੋ ਗਈ ਆ। ਇਹਦੇ ਦੋ ਕਾਰਨ ਸਭ ਤੋਂ ਵੱਡੇ ਪੱਧਰ ਤੇ ਦੇਖਣ ਨੂੰ ਮਿਲ ਰਹੇ ਨੇ। ਇੱਕ ਤਾਂ ਇਸ ਸਮੇਂ ਭਾਰਤ ਹੋਵੇ ਜਾਂ ਯੂਰਪ ਹੋਵੇ, ਹੈਨਾ, ਦੋਨੋਂ ਅਮਰੀਕਾ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਨੇ, ਯੂਐਸ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਨੇ। ਉਹਦਾ ਕਾਰਨ ਕੀ ਆ? ਤੁਹਾਨੂੰ ਪਤਾ ਅਮਰੀਕਾ ਦੇ ਇਸ ਸਮੇਂ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ, ਜੋ ਕਿਸੇ ਦੀ ਸੁਣ ਨਹੀਂ ਰਹੇ, ਹਰ ਕਿਸੇ ਨੂੰ ਟੈਰਿਫ ਦੀ ਧਮਕੀ ਦਿੰਦੇ ਨੇ ਤੇ ਇੰਡੀਆ ਦੇ ਉੱਤੇ ਤਾਂ ਉਹਨਾਂ ਨੇ 50% ਤੋਂ ਜ਼ਿਆਦਾ ਟੈਰਿਫ ਇੰਪੋਜ਼ ਵੀ ਕੀਤਾ ਹੋਇਆ ਹੈ ਨਾ। ਭਾਰਤ ਦੇ ਪ੍ਰਧਾਨ ਮੰਤਰੀ pm modi ਜਿਹੜੇ ਨੇ, ਉਹਨਾਂ ਨੇ ਹਾਲਾਂਕਿ ਕਈ ਵਾਰ ਇਹ ਗੱਲ ਕਹੀ ਆ ਵੀ ਸਾਡੀ ਦੋਸਤੀ ਬਹੁਤ ਵਧੀਆ ਰਹੀ ਆ, ਹੈ ਨਾ। ਟਰੰਪ ਦੇ ਪਹਿਲੇ ਕਾਰਜਕਾਲ ਦੇ ਦੌਰਾਨ ਦੋਨਾਂ ਜਿਹੜੇ ਦੋਨੋਂ ਨੇਤਾ ਨੇ, ਉਹਨਾਂ ਨੇ ਕਈ ਵਾਰ ਮੀਟਿੰਗਸ ਕੀਤੀਆਂ, ਹੈ ਨਾ। ਦੁਨੀਆ ਨੂੰ ਇਹ ਬਹੁਤ ਵੱਡੇ ਪੱਧਰ ਤੇ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਦੋਨਾਂ ਦੀ ਫਰੈਂਡਸ਼ਿਪ ਬਹੁਤ ਵਧੀਆ। ਬਟ ਸੈਕਿੰਡ ਟਰਮ ਜਦੋਂ ਦਾ ਟਰੰਪ ਦਾ ਸ਼ੁਰੂ ਹੋਇਆ, ਉਦੋਂ ਟਰੰਪ ਕੁਝ ਜ਼ਿਆਦਾ ਹੀ ਅਗਰੈਸਿਵ ਰੁਖ ਅਖਤਿਆਰ ਕੀਤੇ ਹੋਏ ਨੇ। ਇਸ ਕਰਕੇ ਟਰੰਪ ਨੇ ਕੁਝ ਦਿਨ ਪਹਿਲਾਂ, ਤੁਹਾਨੂੰ ਪਤਾ ਹੈ, ਵੈਨੇਜ਼ੁਏਲਾ ਦੇ ਰਾਸ਼ਟਰਪਤੀ ਨੂੰ ਵੀ ਚੁੱਕ ਲਿਆ, ਯੂਰਪ ਨੂੰ ਲੈ ਕੇ ਗ੍ਰੀਨਲੈਂਡ ਨੂੰ ਲੈ ਕੇ ਧਮਕੀ ਦਿੱਤੀ ਤੇ ਹੁਣ ਟੈਰਿਫ ਵਾਰ ਵਾਲੀ ਸਿਚੁਏਸ਼ਨ ਉਹ ਯੂਰਪ ਦੇ ਉੱਤੇ ਥੋਪਣਾ ਚਾਹੁੰਦੇ ਨੇ। ਟਰੰਪ ਨੇ ਹੁਣ ਇੱਕ ਬਿਆਨ ਵੀ ਦਿੱਤਾ ਕਿ ਰਸ਼ੀਆ ਨੂੰ ਸਪੋਰਟ ਕਰ ਰਿਹਾ ਯੂਰਪੀਅਨ ਯੂਨੀਅਨ, ਹੈ ਨਾ, ਸਹੀ ਨਹੀਂ ਕਰ ਰਿਹਾ ਉਹ, ਕਿਉਂਕਿ ਰਸ਼ੀਆ ਨੇ ਯੂਕਰੇਨ ਨਾਲ ਵਾਰ ਛੇੜਿਆ ਹੋਇਆ। ਇਦਾਂ ਦੀਆਂ ਕੁਝ ਗੱਲਾਂ ਵੀ ਟਰੰਪ ਵੱਲੋਂ ਕਹੀਆਂ ਗਈਆਂ ਨੇ ਤੇ ਇਸ ਸਮੇਂ ਭਾਰਤ ਤੇ ਯੂਰਪ ਦੋਨੋਂ ਟਰੰਪ ਤੋਂ ਪਰੇਸ਼ਾਨ ਨੇ। ਟਰੰਪ ਨੇ ਯੂਰਪ ਨੂੰ ਨਾਟੋ ਨੂੰ ਲੈ ਕੇ ਵੀ ਕਈ ਸਿਗਨਲਸ ਦਿੱਤੇ ਨੇ ਕਿ ਨਾਟੋ ਤੁਹਾਡੀ ਸਿਕਿਉਰਿਟੀ ਕਰਦਾ, ਯੂਰਪ ਦੀ ਸਿਕਿਉਰਿਟੀ ਕਰਦਾ ਇੱਕ ਗਰੁੱਪ ਹੈਗਾ, ਇਹਨੂੰ ਲੀਡ ਕਰਦਾ ਅਮਰੀਕਾ। ਬਹੁਤ ਜ਼ਿਆਦਾ ਖਰਚਾ ਅਮਰੀਕਾ ਨੂੰ ਇਹਦੇ ਉੱਤੇ ਕਰਨਾ ਪੈਂਦਾ ਹੈ। ਇਸ ਕਰਕੇ ਟਰੰਪ ਨੇ ਪਹਿਲੇ ਕਾਰਜਕਾਲ ਦੌਰਾਨ ਵੀ ਇਹ ਗੱਲ ਕਹੀ ਸੀ ਕਿ ਜਿਹੜੇ ਨਾਟੋ ਦੇ ਮੈਂਬਰ ਕੰਟਰੀਜ਼ ਨੇ, ਖਾਸ ਕਰਕੇ ਯੂਰੋਪੀਅਨ ਕੰਟਰੀਜ਼ ਜਿਹੜੇ ਨੇ, ਉਹ ਜ਼ਿਆਦਾ ਫੰਡਿੰਗ ਕਰਨ ਨਾਟੋ ਦੇ ਵਿੱਚ। ਇਸ ਚੀਜ਼ ਨੂੰ ਲੈ ਕੇ ਵੀ ਯੂਰਪ ਦੇ ਕਈ ਸਾਰੇ ਦੇਸ਼ ਟਰੰਪ ਤੋਂ ਖੁਸ਼ ਨਹੀਂ ਨੇ। ਇਸ ਕਰਕੇ ਪਹਿਲੀ ਕੰਡੀਸ਼ਨ ਤਾਂ ਇਹ ਹੈਗੀ ਆ ਵੀ ਭਾਰਤ ਤੇ ਯੂਰਪ ਦੋਨੋਂ ਹੀ ਦੁਖੀ ਨੇ ਟਰੰਪ ਤੋਂ, ਪਹਿਲੀ ਚੀਜ਼। ਦੂਸਰੀ ਗੱਲ ਇਹ ਹੈਗੀ ਆ ਕਿ ਕਿਤੇ ਨਾ ਕਿਤੇ ਟੈਰਿਫ ਵਾਰ ਦੀ ਜਿਹੜੀ ਸਿਚੁਏਸ਼ਨ ਇਸ ਟਾਈਮ ਤੇ ਬਣੀ ਹੋਈ ਆ, ਟਰੰਪ ਦੇ ਕੋਲ ਇੱਕ ਜਿਸ ਤਰੀਕੇ ਨਾਲ ਉਹਨੇ ਭਾਰਤ ਦੇ ਉੱਤੇ 50% ਤੋਂ ਜ਼ਿਆਦਾ ਟੈਰਿਫ ਲਾ ਦਿੱਤਾ ਹੈ, ਹੋਰ ਵੀ ਕਈ ਦੇਸ਼ਾਂ ਦੇ ਉੱਤੇ ਟੈਰਿਫ ਇੰਪੋਜ਼ ਕੀਤੇ ਹੋਏ ਨੇ, ਤਾਂ ਹਰ ਕੰਟਰੀ ਇਹ ਚਾਹੁੰਦੀ ਆ ਵੀ ਉਹ ਆਪਣੇ ਟ੍ਰੇਡ ਨੂੰ ਥੋੜਾ ਡਾਈਵਰਸਿਫਾਈ ਕਰ ਸਕਣ, ਸਿਰਫ ਅਮਰੀਕਾ ਦੇ ਉੱਤੇ ਡਿਪੈਂਡ ਨਾ ਰਹਿਣ। ਇਸ ਸਮੇਂ ਇੰਡੀਆ ਦਾ ਵੀ ਜਿਹੜਾ ਐਕਸਪੋਰਟ ਅਮਰੀਕਾ ਨੂੰ ਜਾਂਦਾ ਸੀ, ਉਹ ਕਾਫੀ ਜ਼ਿਆਦਾ ਉਹਦੇ ਤੇ ਇੰਪੈਕਟ ਪਿਆ ਹੋਇਆ। ਇਸ ਕਰਕੇ ਇੰਡੀਆ ਨਵੀਂ ਮਾਰਕੀਟਸ ਦੀ ਤਲਾਸ਼ ਦੇ ਵਿੱਚ ਹੈ ਤੇ ਯੂਰਪ ਨਾਲ ਇਸ ਟ੍ਰੇਡ ਡੀਲ ਨੂੰ ਜਲਦੀ ਕਰਨਾ ਇਹਦਾ ਇੱਕ ਐਗਜ਼ਾਮਪਲ ਵੀ ਦੇਖਿਆ ਜਾ ਰਿਹਾ ਹੈ। ਇਸ ਕਰਕੇ ਇਹ ਟ੍ਰੇਡ ਡੀਲ ਹੁਣ ਸੰਪੰਨ ਹੋ ਗਈ ਹੈ, ਕੰਪਲੀਟ ਹੋ ਗਈ ਹੈ। ਹਾਲਾਂਕਿ ਹਾਲੇ ਇਹਨੂੰ ਇੰਪਲੀਮੈਂਟ ਹੋਣ ਦੇ ਵਿੱਚ ਟਾਈਮ ਲੱਗੇਗਾ, ਕਿਉਂਕਿ ਯੂਰੋਪੀਅਨ ਯੂਨੀਅਨ ਦੀ ਜਿਹੜੀ ਪਾਰਲੀਮੈਂਟ ਆ, ਉਸ ਤੋਂ ਇਹਨੂੰ ਮਨਜ਼ੂਰੀ ਦਿਵਾਉਣੀ ਪਹਿਲਾਂ ਜ਼ਿਆਦਾ ਜ਼ਰੂਰੀ ਆ। ਦੂਸਰੀ ਗੱਲ, ਜੇਕਰ ਅਸੀਂ ਦੇਖੀਏ ਇਦਾਂ ਦਾ ਸਮਝੌਤਾ ਹੋਇਆ ਤਾਂ ਪ੍ਰੋਬਲਮ ਟਰੰਪ ਨੂੰ ਕੀ ਹੈ ਜਾਂ ਯੂਐਸ ਨੂੰ ਇਸ ਚੀਜ਼ ਨੂੰ ਲੈ ਕੇ ਉਹਦਾ ਕੀ ਕਹਿਣਾ ਹੈ? ਪਹਿਲੀ ਗੱਲ ਤਾਂ ਯੂਐਸ ਨੇ ਕਹੀ ਆ ਵੀ ਆਹ ਜਿਹੜੀ ਟ੍ਰੇਡ ਡੀਲ ਹੋ ਰਹੀ ਆ, ਇਸ ਟ੍ਰੇਡ ਡੀਲ ਦਾ ਕੋਈ ਮਤਲਬ ਖਾਸ ਕਰਕੇ ਹੈ ਨਹੀਂ ਤੇ ਯੂਰਪ ਦੇ ਇਦਾਂ ਦੀ ਟ੍ਰੇਡ ਡੀਲ ਇੰਡੀਆ ਨਾਲ ਕਰਕੇ ਇਹ ਸਾਬਿਤ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ ਕਿ ਯੂਰਪ ਨੂੰ ਯੂਕਰੇਨ ਦੇ ਮੈਟਰ ਦੇ ਉੱਤੇ ਕੋਈ ਵੀ ਸਿੰਪਥੀ ਨਹੀਂ ਹੈ। ਯੂਕਰੇਨ ਨੂੰ ਮਾਰਿਆ ਰੂਸ ਨੇ, ਰਸ਼ੀਆ ਨੇ, ਤੇ ਇੰਡੀਆ ਦੇ ਰਸ਼ੀਆ ਨਾਲ ਬਹੁਤ ਵਧੀਆ ਰਿਲੇਸ਼ਨ ਨੇ। ਇੰਡੀਆ ਨੇ ਰਸ਼ੀਆ ਤੋਂ ਬਹੁਤ ਸਾਰਾ ਆਇਲ ਇੰਪੋਰਟ ਕੀਤਾ ਤੇ ਹੁਣ ਇੰਡੀਆ ਨਾਲ ਯੂਰਪ ਜੇਕਰ ਟ੍ਰੇਡ ਡੀਲ ਕਰ ਰਿਹਾ, ਇਹਦਾ ਮਤਲਬ ਯੂਰਪ ਨੂੰ ਯੂਕਰੇਨ ਦਾ ਮੈਟਰ ਭੁੱਲ ਗਿਆ। ਇਸ ਕਰਕੇ ਯੂਰਪ ਨੂੰ ਇਹ ਸਿੰਪਥੀ ਜਿਹੜੀ ਹੈਗੀ ਆ, ਉਹ ਹੁਣ ਸ਼ੋਅ ਨਹੀਂ ਕਰਨੀ ਚਾਹੀਦੀ। ਕਿਤੇ ਨਾ ਕਿਤੇ ਅਮਰੀਕਾ ਨੇ ਬਹੁਤ ਵੱਡਾ ਤੰਜ ਯੂਰਪ ਦੇ ਉੱਤੇ ਕੱਸਣ ਦੀ ਕੋਸ਼ਿਸ਼ ਕੀਤੀ ਆ ਕਿ ਤੁਸੀਂ ਯੂਕਰੇਨ ਵਾਰ ਨੂੰ ਭੁੱਲ ਗਏ ਹੋ, ਤੁਸੀਂ ਰਸ਼ੀਆ ਦੇ ਅਟੈਕ ਨੂੰ ਭੁੱਲ ਗਏ ਹੋ, ਤੁਸੀਂ ਇਹ ਗੱਲ ਭੁੱਲ ਗਏ ਹੋ ਵੀ ਇੰਡੀਆ ਰਸ਼ੀਆ ਦੇ ਨਾਲ ਬਹੁਤ ਜ਼ਿਆਦਾ ਡੀਲ ਕਰਦਾ ਹੈ ਤੇ ਤੁਸੀਂ ਇੰਡੀਆ ਨਾਲ ਕਿੱਦਾਂ ਟ੍ਰੇਡ ਡੀਲ ਕਰ ਸਕਦੇ ਹੋ। ਹਾਲਾਂਕਿ ਤੁਹਾਨੂੰ ਪਤਾ ਹੈ ਇਸ ਸਮੇਂ ਟਰੰਪ ਪਰੇਸ਼ਾਨ ਨੇ। ਉਹ ਜਿੰਨਾ ਜ਼ਿਆਦਾ ਟੈਰਿਫ ਨੂੰ ਲੈ ਕੇ ਧਮਕੀਆਂ ਦੇਣਗੇ, ਇਸ ਤਰੀਕੇ ਦੇ ਸਮਝੌਤੇ ਹੋਰ ਵੀ ਵੱਡੇ ਵੱਡੇ ਪੱਧਰ ਤੇ ਹੋ ਸਕਦੇ ਨੇ, ਕਿਉਂਕਿ ਯੂਰਪ ਵੀ ਪਰੇਸ਼ਾਨ ਸੀ ਟਰੰਪ ਤੋਂ, ਇੰਡੀਆ ਵੀ ਪਰੇਸ਼ਾਨ ਸੀ ਟਰੰਪ ਤੋਂ। ਇਸ ਕਰਕੇ ਉਹਨਾਂ ਨੇ ਆਪਸ ਦੇ ਵਿੱਚ ਡੀਲ ਨੂੰ ਫਾਈਨਲਾਈਜ਼ ਕਰ ਲਿਆ ਤੇ ਐਦਾਂ ਦੀਆਂ ਹੋਰ trade deals different different countries ਦੇ ਵਿੱਚ ਹੋ ਸਕਦੀਆਂ ਨੇ। ਇਹਦਾ ਮਤਲਬ ਟਰੰਪ ਜਿਹੜਾ ਟੈਰਿਫ ਦਾ ਵਾਰ ਜਾਂ ਟੈਰਿਫ ਦਾ ਡੰਡਾ ਲੈ ਕੇ ਬੈਠੇ ਨੇ, ਉਹਦਾ ਸ਼ਾਇਦ ਕੋਈ ਇੰਪੈਕਟ ਖਾਸ ਵਰਲਡ ਦੇ ਉੱਤੇ ਦੇਖਣ ਨੂੰ ਨਹੀਂ ਮਿਲੇਗਾ। ਹਰ ਕੰਟਰੀ ਨੂੰ ਇਦਾਂ ਲੱਗਦਾ ਵੀ ਇਦਾਂ ਤਾਂ ਅਸੀਂ ਡਰਦੇ ਰਹੇ ਤਾਂ ਫਿਰ ਸਾਡਾ ਕੋਈ ਕੰਮ ਵਧੀਆ ਤਰੀਕੇ ਨਾਲ ਹੋ ਵੀ ਨਹੀਂ ਪਾਣਾ।
ਤੇ ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸਦਾ, ਕਿਤੇ ਨਾ ਕਿਤੇ ਯੂਰਪ ਤੇ ਇੰਡੀਆ ਨੂੰ ਇਸ ਟਾਈਮ ਇਹ ਵੀ ਫੀਲ ਹੋ ਰਿਹਾ ਹੈ ਵੀ ਸੁਪਰ ਪਾਵਰ ਦੇ ਪੁਆਇੰਟ ਆਫ ਵਿਊ ਤੋਂ ਅਮਰੀਕਾ ਬਹੁਤ ਜ਼ਿਆਦਾ ਪ੍ਰੈਸ਼ਰ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰਦਾ ਹੈ। ਉਸ ਪ੍ਰੈਸ਼ਰ ਨੂੰ ਨਿਊਟਰਲਾਈਜ਼ ਕਰਨਾ ਵੀ ਜ਼ਰੂਰੀ ਆ, ਉਸ ਪ੍ਰੈਸ਼ਰ ਨੂੰ ਘਟਾਉਣਾ ਵੀ ਜ਼ਰੂਰੀ ਆ। ਤੇ ਆਪਣੀ ਜਿਹੜੀ ਸਟ੍ਰੈਟੇਜਿਕ ਆਟੋਨਮੀ ਆ, ਸਟ੍ਰੈਟੇਜਿਕ ਆਟੋਨਮੀ ਦਾ ਮਤਲਬ ਹੁੰਦਾ ਵੀ ਕਿਸੇ ਵੀ ਦੇਸ਼ ਦੇ ਦਬਾਅ ਦੇ ਵਿੱਚ ਆ ਕੇ ਕੋਈ ਵੀ ਫੋਰਨ ਪਾਲਿਸੀ ਦਾ ਡਿਸੀਜਨ ਨਹੀਂ ਲੈਣਾ ਹੈਗਾ, ਕਿਸੇ ਕੰਟਰੀ ਦੇ ਪ੍ਰੈਸ਼ਰ ਦੇ ਵਿੱਚ ਨਹੀਂ ਆਣਾ, ਆਪਣੀ ਮਰਜ਼ੀ ਨਾਲ ਜੋ ਆਪਣੇ ਦੇਸ਼ ਲਈ ਸਭ ਤੋਂ ਬਿਹਤਰ ਹੋਵੇ, ਸਭ ਤੋਂ ਵਧੀਆ ਹੋਵੇ, ਉੱਦਾਂ ਦੇ ਡਿਸੀਜਨ ਨੂੰ ਇੰਪਲੀਮੈਂਟ ਕਰਨ ਦੀ ਕੋਸ਼ਿਸ਼ ਕਰਨੀ ਆ। ਇੰਡੀਆ ਵੀ ਇਸ ਸਮੇਂ ਕੋਸ਼ਿਸ਼ ਕਰ ਰਿਹਾ ਵੀ ਅਸੀਂ ਅਮਰੀਕਾ ਦੇ ਦਬਾਅ ਦੇ ਅੰਡਰ ਕੰਮ ਨਹੀਂ ਕਰਦੇ, ਸਾਨੂੰ ਜੇ ਲੋੜ ਹੋਏਗੀ ਅਸੀਂ ਰੂਸ ਨਾਲ ਡੀਲ ਕਰਾਂਗੇ, ਸਾਨੂੰ ਜੇ ਲੋੜ ਹੋਏਗੀ ਅਸੀਂ ਚਾਈਨਾ ਨਾਲ ਵੀ ਡੀਲ ਕਰਾਂਗੇ, ਜੇਕਰ ਸਾਨੂੰ ਸਹੀ ਲੱਗੇਗਾ ਅਸੀਂ ਯੂਰਪ ਨਾਲ ਵੀ ਟ੍ਰੇਡ ਡੀਲ ਕਰਾਂਗੇ। ਐਦਾਂ ਦੇ ਡਿਸੀਜਨਸ ਰਾਹੀਂ ਇੰਡੀਆ ਇਹ ਸਿਗਨਲ ਦੇਣ ਦੀ ਕੋਸ਼ਿਸ਼ ਕਰ ਰਿਹਾ ਵੀ ਅਸੀਂ ਕਿਸੇ ਦੇ ਦਬਾਅ ਅੰਡਰ ਕੰਮ ਨਹੀਂ ਕਰ ਸਕਦੇ, ਸਾਨੂੰ ਪਾਕਿਸਤਾਨ ਨਾ ਸਮਝਿਓ, ਹੈ ਨਾ, ਜਾਂ ਬਾਕੀ ਕੋਈ ਐਦਾਂ ਦਾ ਦੇਸ਼ ਨਾ ਸਮਝਿਓ ਜਿਹੜਾ ਅਮਰੀਕਾ ਤੋਂ ਡਰ ਸਕਦਾ ਹੈ। ਐਦਾਂ ਦੀਆਂ ਹੀ ਚੀਜ਼ਾਂ ਯੂਰਪ ਵੀ ਹੁਣ ਕਰਨ ਦੇ ਉੱਤੇ ਆ ਗਿਆ ਵੀ ਅਮਰੀਕਾ ਦੇ ਦਬਾਅ ਨਾਲ ਸਾਡਾ ਐਦਾਂ ਤਾਂ ਸਾਨੂੰ ਬਹੁਤ ਨੁਕਸਾਨ ਹੋ ਜਾਏਗਾ, ਹੈ ਨਾ। ਅਮਰੀਕਾ ਕਦੇ ਨਾਟੋ ਤੋਂ ਬਾਹਰ ਨਿਕਲਣ ਦੀਆਂ ਗੱਲਾਂ ਕਰਦਾ ਹੈ, ਕਦੇ ਅਮਰੀਕਾ ਨਾਟੋ ਵਿੱਚ ਜ਼ਿਆਦਾ ਫੰਡਿੰਗ ਕਰਨ ਦੀ ਗੱਲ ਕਰਦਾ ਹੈ, ਕਦੇ ਅਮਰੀਕਾ ਗ੍ਰੀਨਲੈਂਡ ਨੂੰ ਕੈਪਚਰ ਕਰਨ ਦੀ ਗੱਲ ਕਰਦਾ ਹੈ। ਇਹ ਸਾਰੀਆਂ ਗੱਲਾਂ ਕਿਤੇ ਨਾ ਕਿਤੇ ਯੂਰਪ ਦੀ ਸੋਵਰਨਿਟੀ ਤੇ ਵੀ ਸਵਾਲ ਕ੍ਰੀਏਟ ਕਰਦੀਆਂ ਨੇ। ਕਿਤੇ ਨਾ ਕਿਤੇ ਯੂਰਪ ਦੇ ਦੇਸ਼ਾਂ ਨੂੰ ਐਦਾਂ ਵੀ ਲੱਗ ਰਿਹਾ ਵੀ ਉਹ ਬਹੁਤ ਜ਼ਿਆਦਾ ਅਮਰੀਕਾ ਦੇ ਉੱਤੇ ਡਿਪੈਂਡ ਹੋ ਗਏ ਨੇ। ਉਸ ਡਿਪੈਂਡੈਂਸੀ ਨੂੰ ਘੱਟ ਕਰਨ ਦੀ ਕੋਸ਼ਿਸ਼ ਵੀ ਇਸ ਐਗਰੀਮੈਂਟ ਰਾਹੀਂ ਕੀਤੀ ਜਾ ਰਹੀ ਹੈ। ਤੇ ਇਹਦਾ ਭਵਿੱਖ ਦੀ ਜੇਕਰ ਅਸੀਂ ਗੱਲ ਕਰੀਏ, ਹਾਲਾਂਕਿ ਵਧੀਆ ਗੱਲ ਇਹ ਹੋਏਗੀ ਕਿ ਇੰਡੀਆ ਨੂੰ ਯੂਰਪ ਦਾ ਇੱਕ ਬਹੁਤ ਵੱਡਾ ਐਕਸਪੋਰਟ ਮਾਰਕੀਟ ਸਾਨੂੰ ਮਿਲ ਜੇਗੀ, ਅਸੀਂ ਬਹੁਤ ਸਾਰੀਆਂ ਚੀਜ਼ਾਂ ਉੱਥੇ ਐਕਸਪੋਰਟ ਕਰ ਸਕਦੇ ਹਾਂ। ਬਟ ਇਹਦਾ ਇੱਕ ਨੁਕਸਾਨ ਇਹ ਵੀ ਆ ਵੀ ਯੂਰਪ ਦਾ ਵੀ ਬਹੁਤ ਸਾਰਾ ਇੰਪੋਰਟ ਇੰਡੀਆ ਦੇ ਵਿੱਚ ਹੋਏਗਾ। ਜਿੱਦਾਂ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਵਾਂ, ਕਾਰਾਂ ਦੇ ਉੱਤੇ ਇੰਪੋਰਟ ਡਿਊਟੀ ਇਸ ਸਮੇਂ 110% ਹੈ, ਇਹਨੂੰ ਘਟਾ ਕੇ 10% ਦੇ ਉੱਤੇ ਲਿਆਉਣ ਦੀ ਵੀ ਗੱਲ ਕੀਤੀ ਜਾ ਰਹੀ ਆ। ਕਿਤੇ ਨਾ ਕਿਤੇ ਇੱਕ ਸਵਾਲ ਡੋਮੈਸਟਿਕ ਲੈਵਲ ਤੇ ਵੀ ਕ੍ਰੀਏਟ ਹੋ ਰਿਹਾ ਕਿ ਇੰਡੀਆ ਨੇ ਇਹ ਟ੍ਰੇਡ ਡੀਲ ਕਰਕੇ ਕਿਤੇ ਆਪਣਾ ਬਹੁਤ ਵੱਡਾ ਨੁਕਸਾਨ ਤਾਂ ਨਹੀਂ ਕਰ ਰਿਹਾ। ਆਉਣ ਵਾਲੇ ਟਾਈਮ ਦੇ ਵਿੱਚ ਐਦਾਂ ਨਾ ਹੋਵੇ ਵੀ ਕਿ ਯੂਰਪ ਤੋਂ ਇੰਪੋਰਟ ਦੀ ਇੱਕ ਫਲੱਡ ਆ ਜੇ, ਹੈ ਨਾ, ਇੱਕ ਹੜ੍ਹ ਆ ਜੇ ਉੱਥੋਂ ਦਾ, ਬਹੁਤ ਸਾਰੀਆਂ ਚੀਜ਼ਾਂ ਨਾਲ ਸਾਡੀ ਮਾਰਕੀਟ ਯੂਰਪ ਦੀਆਂ ਚੀਜ਼ਾਂ ਨਾਲ ਭਰ ਜੇ ਤੇ ਇੱਥੋਂ ਦੇ ਜਿਹੜੇ ਡੋਮੈਸਟਿਕ ਪ੍ਰੋਡਿਊਸਰ ਨੇ, ਜਿਹੜੇ ਲੋਕਲ ਪ੍ਰੋਡਿਊਸਰ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੋ ਜੇ। ਐਦਾਂ ਦੀਆਂ ਚੀਜ਼ਾਂ ਵੀ ਡਿਸਕਸ਼ਨਸ ਦੇ ਵਿੱਚ ਹੁਣ ਆ ਰਹੀਆਂ ਨੇ। ਤੇ ਇਹ ਤਾਂ ਹੁਣ ਸਮੇਂ ਦੇ ਉੱਤੇ ਡਿਪੈਂਡ ਕਰੇਗਾ ਕਿੱਦਾਂ ਜਿੱਦਾਂ ਜਿੱਦਾਂ ਇਹ ਟ੍ਰੇਡ ਡੀਲ ਇੰਪਲੀਮੈਂਟ ਹੋਏਗੀ, ਉੱਦਾਂ ਹੀ ਇਹਦੇ ਪੋਜ਼ਿਟਿਵ ਤੇ ਨੈਗੇਟਿਵ ਸਾਨੂੰ ਪਤਾ ਲੱਗਦੇ ਰਹਿਣਗੇ। ਬਟ ਇਸ ਸਮੇਂ ਇੱਕ ਗੱਲ ਇਹ ਆ ਵੀ ਅਮਰੀਕਾ ਨੂੰ ਹੁਣ ਥੋੜਾ ਸੌਫਟ ਹੋਣ ਲਈ ਸੋਚਣਾ ਪਏਗਾ। ਜੇਕਰ ਅਮਰੀਕਾ ਇੱਥੋਂ ਵੀ ਰਿਊਡ ਡਿਸੀਜਨ ਲਏਗਾ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਉਹ ਆਪਣਾ ਹੋਰ ਜ਼ਿਆਦਾ ਨੁਕਸਾਨ ਕਰ ਦੇਗਾ। ਮਿਲਦੇ ਹਾਂ ਅਗਲੀ ਵੀਡੀਓਜ਼, ਤਦ ਤੱਕ ਆਪਣਾ ਧਿਆਨ ਰੱਖੋ, ਆਪਣੀ ਪੜ੍ਹਾਈ ਨੂੰ ਬਹੁਤ ਵਧੀਆ ਤਰੀਕੇ ਨਾਲ ਕਰਦੇ ਰਹੋ। ਬਹੁਤ ਬਹੁਤ ਧੰਨਵਾਦ ਜੀ।